ਪੰਜਾਬ ਦੇ ਵਿੱਚ ਨਸ਼ੇ ਨੂੰ ਲੈ ਕੇ ਹਰ ਰੋਜ਼ ਪੰਜਾਬ ਸਰਕਾਰ ਦੇ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ ਕਿ ਪੰਜਾਬ ਦੇ ਵਿੱਚ ਨਸ਼ਾ ਖਤਮ ਕੀਤਾ ਜਾ ਰਿਹਾ ਹੈ, ਪਰ ਦੂਜੇ ਪਾਸੇ ਹਰ ਰੋਜ਼ ਕਿਸੇ ਨਾ ਕਿਸੇ ਪਾਸਿਓਂ ਨੌਜਵਾਨਾਂ ਦੀਆਂ ਨਸ਼ੇ ਦੇ ਕਾਰਨ ਮੌਤ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ ਅਤੇ ਨਸ਼ੇ ਤਸਕਰ ਧੜੱਲੇ ਦੇ ਨਾਲ ਨਸ਼ਾ ਵੇਚ ਰਹੇ ਨੇ। ਤਾਜ਼ਾ ਮਾਮਲਾ ਹਲਕਾ ਗੋਇੰਦਵਾਲ ਸਾਹਿਬ ਦੀ ਨਿੰਮ ਵਾਲੀ ਘਾਟੀ ਦਾ ਏ, ਜਿੱਥੇ ਕਿ ਪੁਰਾਣੇ ਸਮੇਂ ਤੋਂ ਨਸ਼ੇ ਲਈ ਬਦਨਾਮ ਇਲਾਕਾ ਏ ਅਤੇ ਇਸ ਇਲਾਕੇ ਦੇ ਵਿੱਚ ਬੀਤੇ ਸਮੇਂ ਵਿੱਚ ਨਸ਼ਾ ਪੂਰੇ ਧੜੱਲੇ ਦੇ ਨਾਲ ਵਿਕ ਰਿਹਾ ਏ। ਹੁਣ ਇਲਾਕੇ ਦੇ ਸਥਾਨਕ ਲੋਕਾਂ ਨੇ ਇਸ ਨਸ਼ੇ ਦੀ ਵਿਕਰੀ ਤੋਂ ਤੰਗ ਪਰੇਸ਼ਾਨ ਹੋ ਕੇ ਗਲੀਆਂ ਦੇ ਵਿੱਚ ਪੋਸਟਰ ਲਗਾ ਦਿੱਤੇ ਨੇ ਕਿ ਅਫੀਮ, ਗਾਂਜਾ, ਸੁਲਫਾ ਤੇ ਹੋਰ ਵੀ ਜਿਹੜੇ ਨਸ਼ੇ ਨੇ ਉਹ ਕਿੱਥੋਂ ਕਿੱਥੋਂ ਮਿਲਦੇ ਨੇ। ਤਾਂ ਲੋਕਾਂ ਨੇ ਇਹ ਪੋਸਟਰ ਲਗਾ ਕੇ ਜ਼ਾਹਿਰ ਕੀਤਾ ਹੈ ਕਿ ਸਰਕਾਰ ਸੁੱਤੀ ਪਈ ਹੈ ਅਤੇ ਇਹਨਾਂ ਨਸ਼ੇ ਦੇ ਨੂੰ ਕੁਝ ਵੀ ਨਹੀਂ ਕਹਿ ਰਹੀ।
ਜਿਵੇਂ ਜੀ, ਕੀ ਕਹੋਗੇ ਜੋ ਕਸਬਾ ਗੋਇੰਦਵਾਲ ਸਾਹਿਬ ਵਿਖੇ ਇੱਕ ਵਾਰ ਫਿਰ ਜੇ ਪੋਸਟਰ ਲੱਗੇ ਗਏ ਨੇ?
ਇਹ ਜੀ ਗੁਰੂ ਸਾਹਿਬ ਦੀ ਨਗਰੀ ਦੇ ਵਿੱਚ ਜੋ ਵੀ ਹੁੰਦਾ ਬਹੁਤ ਮਾੜਾ ਹੁੰਦਾ, ਹੁੰਦਾ ਵੀ ਹੈ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗਾ ਵੀ ਸ਼ਰੇਆਮ ਚਿੱਟਾ ਹੈਗਾ, ਕੋਈ ਆਪਾਂ ਨੂੰ ਡਰ ਵੀ ਨਹੀਂ ਹੈਗਾ, ਆਪਾਂ ਦੱਸ ਵੀ ਸਕਦੇ ਹਾਂ।
ਕੀ ਪੁਲਿਸ ਵੱਲੋਂ ਕਿਤੇ ਰੇਡ ਨਹੀਂ ਕੀਤੀ ਜਾਂਦੀ, ਕੁਝ ਫੜਿਆ ਨਹੀਂ ਜਾਂਦਾ?
ਮਹਾਰਾਜ, ਜਿੰਨਾ ਚਿਰ ਵੀ ਇੱਥੇ ਛੋਟੇ ਮੁਲਾਜ਼ਮ ਮੌਜੂਦਾ ਨੇ, ਓਨਾ ਚਿਰ ਇੱਥੇ ਚਿੱਟਾ ਵਗੈਰਾ ਸਭ ਕੁਝ ਐਂ ਹੀ ਵਿਕਦਾ ਰਹਿਣਾ। ਵੱਡਿਆਂ ਦੀਆਂ ਹੋ ਜਾਂਦੀਆਂ ਚੇਂਜ, ਛੋਟੇ ਐਂ ਹੀ ਆ ਤੇ ਸਾਰੇ ਵਾਕਫ ਆ ਇਹਨਾਂ ਦੇ, ਚਿੱਟੇ ਵਾਲਿਆਂ ਦੇ।
ਕੀ ਕਹਿਣਾ ਚਾਹੋਗੇ, ਨਵੀਂ ਸਰਕਾਰ ਬਣੀ ਆ, ਮੰਗ ਕੀ ਕਰਦੇ ਹੋ?
ਨਵੀਂ ਸਰਕਾਰ ਨੂੰ ਚਾਹੀਦਾ ਸੀ ਇੱਕ ਕੰਮ ਕਰਨਾ। ਉਹ ਕਿਹੜਾ ਕੰਮ ਆ? ਨਸ਼ਾ ਵੇਚਣ ਵਾਲੇ ਦੇ ਇੱਕ ਕਤਲ ਸਿਰ ਤੇ ਉਮਰ ਕੈਦ, ਇਹ ਕਰਨਾ ਚਾਹੀਦਾ ਜੀ। ਇਹ ਸਰਕਾਰਾਂ ਦੇ ਹੁਣ ਕਰਦੀਆਂ ਕੋਈ ਨਹੀਂ। ਮਾਨ ਸਾਹਿਬ ਨੇ ਵਿਆਹ ਕਰਾ ਲਿਆ, ਉਹ ਆਪਦੇ ਨਜ਼ਾਰਿਆਂ 'ਚ ਬੀਜੀ ਆ, ਕਦੀ ਆ ਦੀਵਾਲੀ ਤੇ ਦੀਵੇ ਲੈ ਤੇ ਜਨਾਨੀ ਨੂੰ ਐਦਾਂ ਇਦਾਂ। ਹੁਣ ਇਹ ਤੇ ਬੇੜਾ ਗਰਕ ਆ ਜੀ ਆ ਗੁਰੂ ਸਾਹਿਬ ਦੀ ਨਗਰੀ ਦੇ ਵਿੱਚ ਇਹ ਕੁਛ ਹੋਣ ਡਿਆ।
ਬਹੁਤ ਹੀ ਦੁਖਦਾਈ ਗੱਲ ਹੈ ਕਿ ਪਵਿੱਤਰ ਸ- ਨਗਰੀ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਇਸ ਤਰ੍ਹਾਂ ਦੇ ਜਿਹੜੇ ਪੋਸਟਰ ਲੱਗੇ ਆ, ਕਿਉਂਕਿ ਜਦੋਂ ਪੰਜਾਬ ਦੇ ਵਿੱਚ ਇਲੈਕਸ਼ਨ ਹੋਏ ਸੀ ਤੇ ਇਹ ਜਿਹੜੀ ਆਮ ਪਾਰਟੀ ਜਿਹੜੀ ਅੱਜ ਰਾਜ ਕਰ ਰਹੀ ਹੈ, ਇਹਨਾਂ ਨੇ ਬੜੇ ਬੜੇ ਵੱਡੇ ਦਾਅਵੇ ਕੀਤੇ ਸੀਗੇ। ਇਸ ਤੋਂ ਪਹਿਲਾਂ ਜਿਹੜੀਆਂ ਪਾਰਟੀਆਂ ਇਹ ਨਸ਼ੇ ਲੈ ਕੇ ਆਈਆਂ ਜਾਂ ਨਸ਼ਾ ਕੰਟਰੋਲ ਕਰਨ ਦੇ ਵਿੱਚ ਅਸਫਲ ਰਹੀਆਂ, ਬਹੁਤ ਸਾਰੇ ਵੱਡੇ ਵੱਡੇ ਇਹਨਾਂ ਨੇ ਝੂਠ ਬੋਲੇ। ਤੇ ਅੱਜ ਬੜੇ ਦੁਖਦਾਈ ਗੱਲ ਹੈ ਕਿ ਇਹ ਜਿਹੜੇ ਪੋਸਟਰ ਹੈ, ਇਹ ਪਵਿੱਤਰ ਨਗਰੀ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਨਹੀਂ ਲੱਗੇ, ਅੱਜ ਸਮੁੱਚੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਪੋਸਟਰ ਲੱਗ ਰਹੇ, ਕਿਉਂਕਿ ਇਹ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ ਤੇ ਖਾਸ ਜਿਹੜਾ ਪ੍ਰਸ਼ਾਸਨ ਹੈ, ਬਿਲਕੁਲ ਫੇਲ ਹੋ ਚੁੱਕਾ ਹੈ। ਸਮੁੱਚੇ ਪੰਜਾਬ ਦੇ ਵਿੱਚ ਲੋਕ ਅੱਜ ਤਰਾਹ ਤਰਾਹ ਕਰ ਰਹੇ ਹੈ ਤੇ ਨਸ਼ੇ ਰੋਕਣ ਦੇ ਵਿੱਚ ਬਿਲਕੁਲ ਅਸਫਲ ਇਹ ਸਰਕਾਰ ਰਹੀ ਹੈ। ਇਹ ਸਰਕਾਰ ਨੂੰ ਪੰਜਾਬ ਦੇ ਲੋਕਾਂ ਦੀ ਕੋਈ ਚਿੰਤਾ ਨਹੀਂ। ਪੰਜਾਬ ਦੇ ਲੋਕਾਂ ਤੋਂ ਵ- ਬੜੀ ਵੱਡੀ ਗਿਣਤੀ ਦੇ ਵਿੱਚ, ਮੈਜੋਰਿਟੀ ਦੇ ਵਿੱਚ ਵੋਟਾਂ ਲੈ ਕੇ ਤੇ ਅੱਜ ਹਿਮਾਚਲ ਦੇ ਵਿੱਚ ਤੇ ਗੁਜਰਾਤ ਦੇ ਵਿੱਚ ਉੱਥੇ ਬੜੇ ਵੱਡੇ ਵੱਡੇ ਝੂਠ ਬੋਲ ਰਹੇ ਆ। ਮੈਂ ਉਹਨਾਂ ਲੋਕਾਂ ਨੂੰ ਵੀ ਬੇਨਤੀ ਕਰਦਾ, ਉਹਨਾਂ ਸਟੇਟਾਂ ਨੂੰ, ਕਿ ਇਹਨਾਂ ਲੋਕਾਂ ਦੇ ਝੂਠੇ ਪ੍ਰਚਾਰ ਤੋਂ ਬਚੋ, ਕਿਉਂਕਿ ਪੰਜਾਬ ਦੇ ਲੋਕ ਅੱਜ ਇਹਨਾਂ ਨੂੰ ਸੱਤਾ ਦੇ ਵਿੱਚ ਲਿਆ ਕੇ ਬੜਾ ਸੰਤਾਪ ਹੰਢਾ ਰਹੇ ਆ। ਪੰਜਾਬ ਦਾ ਹਰੇਕ ਵਰਗ ਅੱਜ ਇਹ ਸਰਕਾਰ ਤੋਂ ਦੁਖੀ ਹੈ। ਇਹ ਸਰਕਾਰ ਹਰੇਕ ਫਰੰਟ ਤੇ ਫੇਲ ਹੋ ਚੁੱਕੀ ਹੈ ਤੇ ਖਾਸ ਤੌਰ ਤੇ ਜਿਹੜੇ ਸਾਡੇ ਨੌਜਵਾਨ ਹੈ, ਉਹ ਅੱਜ ਨਸ਼ਿਆਂ ਦੇ ਨਾਲ ਮਰਦੇ ਜਾ ਰਹੇ ਆ। ਤੇ ਸਾਡੇ ਜਿਹੜੇ ਪੰਜਾਬ ਦੇ ਮੰਤਰੀ ਹੈ, ਪੰਜਾਬ ਦੇ ਐਮ ਐਲ ਏ ਸਾਹਿਬਾਨ ਹੈ ਤੇ ਬਾਕੀ ਜਿਹੜੇ ਮੁੱਖ ਮੰਤਰੀ ਹੈ, ਸਾਰੇ ਆਪਣੇ ਕੁੰਭਕਰਨੀ ਨੀਂਦ ਸੁੱਤੇ ਪਏ ਆ। ਤੇ ਜਦੋਂ ਇਹਨਾਂ ਨੂੰ ਥੋੜ੍ਹੀ ਜਾਗ ਆਉਂਦੀ ਹੈ ਤੇ ਜਾ ਕੇ ਹਿਮਾਚਲ ਔਰ ਗੁਜਰਾਤ ਦੇ ਵਿੱਚ ਜਾ ਕੇ ਆਪਣਾ ਚੋਣ ਪ੍ਰਚਾਰ ਕਰ ਰਹੇ ਆ। ਇਸ ਕਰਕੇ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਪਹਿਲ ਦੇ ਆਧਾਰ ਤੇ ਸਾਰੀਆਂ ਗੱਲਾਂ ਬਾਤਾਂ ਨੂੰ ਛੱਡ ਕੇ ਪਹਿਲ ਦੇ ਆਧਾਰ ਤੇ ਨਸ਼ਿਆਂ ਤੇ ਕੰਟਰੋਲ ਕੀਤਾ ਜਾਵੇ, ਤਾਂ ਜੋ ਜਿਹੜੀ ਸਾਡੀ ਜਵਾਨੀ ਹੈ ਉਹਨੂੰ ਬਚਾਇਆ ਜਾ ਸਕੇ।
ਇਹ ਜੀ ਗੁਰੂ ਸਾਹਿਬ ਦੀ ਨਗਰੀ ਦੇ ਵਿੱਚ ਜੋ ਵੀ ਹੁੰਦਾ ਬਹੁਤ ਮਾੜਾ ਹੁੰਦਾ, ਹੁੰਦਾ ਵੀ ਹੈ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗਾ ਵੀ ਸ਼ਰੇਆਮ ਚਿੱਟਾ ਹੈਗਾ, ਕੋਈ ਆਪਾਂ ਨੂੰ ਡਰ ਵੀ ਨਹੀਂ ਹੈਗਾ, ਆਪਾਂ ਦੱਸ ਵੀ ਸਕਦੇ ਹਾਂ।
ਕੀ ਪੁਲਿਸ ਵੱਲੋਂ ਕਿਤੇ ਰੇਡ ਨਹੀਂ ਕੀਤੀ ਜਾਂਦੀ, ਕੁਝ ਫੜਿਆ ਨਹੀਂ ਜਾਂਦਾ?
ਮਹਾਰਾਜ, ਜਿੰਨਾ ਚਿਰ ਵੀ ਇੱਥੇ ਛੋਟੇ ਮੁਲਾਜ਼ਮ ਮੌਜੂਦਾ ਨੇ, ਓਨਾ ਚਿਰ ਇੱਥੇ ਚਿੱਟਾ ਵਗੈਰਾ ਸਭ ਕੁਝ ਐਂ ਹੀ ਵਿਕਦਾ ਰਹਿਣਾ। ਵੱਡਿਆਂ ਦੀਆਂ ਹੋ ਜਾਂਦੀਆਂ ਚੇਂਜ, ਛੋਟੇ ਐਂ ਹੀ ਆ, ਤੇ ਸਾਰੇ ਵਾਕਫ ਆ ਇਹਨਾਂ ਦੇ ਚਿੱਟੇ ਵਾਲਿਆਂ ਦੇ।
ਕੀ ਕਹਿਣਾ ਚਾਹੋਗੇ, ਨਵੀਂ ਸਰਕਾਰ ਬਣੀ ਆ, ਮੰਗ ਕੀ ਕਰਦੇ ਹੋ?
ਨਵੀਂ ਸਰਕਾਰ ਨੂੰ ਚਾਹੀਦਾ ਸੀ ਇੱਕ ਕੰਮ ਕਰਨਾ। ਉਹ ਕਿਹੜਾ ਕੰਮ ਆ? ਨਸ਼ਾ ਵੇਚਣ ਵਾਲੇ ਦੇ ਇੱਕ ਕਤਲ ਸਿਰ ਤੇ ਉਮਰ ਕੈਦ, ਇਹ ਕਰਨਾ ਚਾਹੀਦਾ ਜੀ। ਇਹ ਸਰਕਾਰਾਂ ਦੇ ਹੁਣ ਕਰਦੀਆਂ ਕੋਈ ਨਹੀਂ। ਮਾਨ ਸਾਹਿਬ ਨੇ ਵਿਆਹ ਕਰਾ ਲਿਆ, ਉਹ ਆਪਦੇ ਨਜ਼ਾਰਿਆਂ 'ਚ ਬੀਜੀ ਆ, ਕਦੀ ਆ ਦੀਵਾਲੀ ਤੇ ਦੀਵੇ ਲੈ ਤੇ ਜਨਾਨੀ ਨੂੰ ਆ ਇੱਦਾਂ ਇੱਦਾਂ। ਹੁਣ ਇਹ ਤੇ ਬੇੜਾ ਗਰਕ ਆ ਜੀ, ਆ ਗੁਰੂ ਸਾਹਿਬ ਦੀ ਨਗਰੀ ਦੇ ਵਿੱਚ ਇਹ ਕੁਛ ਹੋਣ ਡਿਆ।
ਮਹਾਰਾਜ, ਪਵਿੱਤਰ ਗੋਇੰਦਵਾਲ ਸਾਹਿਬ ਜਿਹੜੀ ਨਗਰੀ ਬੋਲੀ ਸ਼ਾਹ ਗੁਰੂ ਅਮਰਦਾਸ ਜੀ ਦਾ ਗੁਰਦੁਆਰਾ, ਆਹ ਦੇਖੋ ਤੁਸੀਂ, ਗੁਰਦੁਆਰਾ ਚੁਬਾਰਾ ਸਾਹਿਬ ਦਾ ਬੋਰਡ ਲੱਗਾ ਵਾ, ਥੱਲੇ ਦੁਖੀ ਪਰਿਵਾਰ ਵੱਲੋਂ ਬੋਰਡ ਲਾਇਆ ਗਿਆ ਕਿ ਨਿੰਮ ਵਾਲੀ ਘਾਟੀ ਵੱਲ ਸ਼ਰੇਆਮ ਵਿਕਦਾ। ਠੀਕ ਹੈ ਜੀ, ਬਾਹਰੋਂ ਆਉਣ ਵਾਲੀ ਸੰਗਤ ਤੇ ਕੀ ਪ੍ਰਭਾਵ ਪਊਗਾ ਜੀ? ਠੀਕ ਹੈ ਜੀ, ਕੱਲ੍ਹ ਨੂੰ ਤਾਂ ਇੱਥੇ ਕੋਈ ਆਊਗਾ ਹੀ ਨਹੀਂ ਯਾਤਰੂ ਮਹਾਰਾਜ। ਸਹੀ ਹੈ ਜੀ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਿ ਮਹਾਰਾਜ ਬੰਦ ਹੋਣਾ ਚਾਹੀਦਾ ਬਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੱਸ ਦਿਓ।
ਕੀ ਕਹਿਣਾ ਚਾਹੋਗੇ ਜੋ ਨਸ਼ੇ ਦੇ ਪੋਸਟਰ ਲੱਗੇ ਗਏ ਨੇ, ਚਿੱਟਾ ਇੱਧਰ ਵੇਖਦਾ ਹੈ?
ਇੱਧਰ ਭਾਜੀ ਬੰਦ ਹੋਣਾ ਚਾਹੀਦਾ। ਇੱਧਰ ਬਹੁਤ ਜਦੋਂ ਵੀ ਆਉਂਦੇ ਮੁੰਡੇ, ਇੱਧਰੋਂ ਅੱਖਾਂ ਮੀਟਦੇ ਹੀ ਆਉਂਦੇ ਇੱਧਰ ਜਿੱਧਰ ਜਾਂਦੇ ਆ। ਇਹ ਗੁਰਦੁਆਰੇ ਤੇ ਬਹੁਤ ਪ੍ਰਭਾਵ ਪੈਣ ਡਿਆ ਜੋ।
ਕੀ ਮੰਗ ਕਰਦੇ ਹੋ?
ਇਹ ਮੰਗ ਕਰਦੇ ਆ ਕਿ ਨਸ਼ਾ ਬੰਦ ਹੋਣਾ ਚਾਹੀਦਾ ਮਹਾਰਾਜ।
ਗੋਇੰਦਵਾਲ ਸਾਹਿਬ ਤੋਂ ਬਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।